ਕੀ ਲਾਇਆ ਅੱਜ?
ਇੱਕ ਮਿੰਟ।
ਉਸਤਾਦ ਜੀ, ਲੈਟਸ ਲਾਈ।
ਤੂੰ ਕੀ ਲਾਇਆ?
ਹਾਂਜੀ ਬਾਈ ਸਰ।
ਡੰਡ ਮਾਰੀ ਮੱਛੀ।
ਨਹੀਂ ਉਸਤਾਦ ਜੀ।
ਅੱਜ ਮੈਂ ਪੱਗ ਬੱਧੀ ਆ। ਜੇ ਕੋਈ ਸਵਾਲ ਜਵਾਬ ਮਾੜਾ ਮੋੜ ਕਰਨਾ ਨਾ, ਤੇ ਆਪਾਂ ਸਾਰੇ ਸਿੱਖਿਆਰਥੀ ਆ ਤੇ ਆਪਾਂ ਕਰਦੇ ਵਿਚਾਰ, ਕੁਝ ਮੈਂ ਸਿੱਖਦਾ, ਕੁਝ ਤੁਸੀਂ ਸਿੱਖੋ, ਤੇ ਐਦਾਂ ਹੀ ਬੂੰਦ ਬੂੰਦ ਕਰਕੇ ਗਿਆਨ ਦਾ ਸਮੁੰਦਰ ਭਰ ਜਾਂਦਾ। ਇਹ ਚੀਜ਼ਾਂ।
ਇੱਕ ਸਵਾਲ ਸੀ ਉਸਤਾਦ ਜੀ ਬੜੇ ਚਿਰ ਦਾ ਮਨ ਦੇ ਵਿੱਚ ਕਿ ਮਤਲਬ ਅੱਜ ਦੇ ਟਾਈਮ ਤੇ ਲੋਕਾਂ ਲੋਕੀ ਪੈਸੇ ਮਗਰ ਭੱਜਦੇ ਆ, ਲੋਕਾਂ ਕੋਲ ਅੰਨਾ ਪੈਸਾ ਵੀ ਹੈ, ਧਨ ਦੌਲਤ ਸਭ ਕੁਝ ਹੈ, ਪਰ
ਕਮਾਂਡੋ ਸਾਹਿਬ ਵਿੱਚ ਆਉਣ ਡੇ।
ਹੂੰ
ਲੋਕਾਂ ਕੋਲ ਆਪਾਂ ਜਿਹੜਾ ਕਹੀਏ ਇੱਕ ਖੁਸ਼ੀ, ਇੱਕ ਸੰਤੁਸ਼ਟੀ, ਸਬਰ ਨਹੀਂ ਗਾ। ਉਹ ਚੀਜ਼ ਆਪਾਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਡੇਲੀ ਲਾਈਫ 'ਚ ਲੈ ਕੇ ਆ ਸਕਦੇ ਹਾਂ ਕਿ ਉਹ ਲੈ ਕੇ ਆਈਏ, ਖੁਸ਼ੀ ਆਵੇ, ਸੰਤੁਸ਼ਟੀ, ਇੱਕ ਆਪਣਾ ਸੈਟੀਸਫੈਕਸ਼ਨ ਆਵੇ?
ਇਹ ਚੱਲਦਾ ਰਹੇ।
ਇਹ ਵੇਖ ਬੇਟਾ, ਗੁਰੂ ਅਰਜਨ ਪਾਤਸ਼ਾਹ ਨੇ ਕਿੰਨਾ ਚਿਰ ਪੁਰਾਣੀ ਇਹ ਗੁਰਬਾਣੀ ਦੇ ਵਿੱਚ ਹੀ ਆਪਾਂ ਨੂੰ ਸਮਝਾਤਾ ਸੀ। ਕਹਿੰਦੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਰਾਜਾ ਦੁਖੀ।
ਕਹਿੰਦੇ ਸੁਖੀ ਕੌਣ ਆ?
ਆਵਾਜ਼ ਬਿਲਕੁਲ ਨਹੀਂ ਆਈ, ਉਹ ਪਿੱਛੇ ਖੜਖੜ ਜਿਹੀ ਹੋ ਰਹੀ।
ਉਹ ਹੋਈ ਜਾਣੀ ਫਿਰ।
ਫੋਨ ਹੀ ਬੰਦ ਕਰਕੇ ਆਇਆ ਉਸਤਾਦ ਜੀ, ਵੱਜਣ ਡਿਆ ਕਿੰਨੀ।
ਚੱਕਰ ਕੱਸੋ ਯਾਰ।
ਐਕਸਾਈਜ਼ ਬੰਦ ਕਰਾਉਣੀ ਪੈਣੀ ਭਾਈ, ਆਵਾਜ਼ ਆਉਣੀ ਨਹੀਂ ਦੇਣੀ।
ਨਹੀਂ, ਫੇਰ ਬੋਲੋ ਉਸਤਾਦ।
ਭਾਈ ਫੋਨ ਬੰਦ ਕਰ।
ਗੁਰੂ ਅਰਜਨ ਪਾਤਸ਼ਾਹ ਨੇ ਵੇਖ ਲਓ ਕਿੰਨਾ ਚਿਰ ਪਹਿਲਾਂ ਹੀ ਆਪਣਾ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਤਾ ਸੀ। ਕਹਿੰਦੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਹਿੰਦੇ ਸੁਖੀ ਕੌਣ ਆ? ਕਹਿੰਦੇ ਹਰ ਕਾ ਨਾਮ ਜਪਤ ਹੋਏ ਸੁਖੀਆ।
ਹੂੰ।
ਜਿਹੜੀ ਤੂੰ ਗੱਲ ਕੀਤੀ ਆ ਵੀ ਆਪਾਂ ਸੁਖੀ ਨਹੀਂ ਹੈਗੇ, ਉਹ ਤਾਂ ਨਹੀਂ ਹੈਗੇ ਕਿ ਆਪਾਂ ਭਾਣੇ ਵਿੱਚ ਨਹੀਂ ਹੈਗੇ, ਆਪਾਂ ਹੁਕਮ ਵਿੱਚ ਨਹੀਂ ਹੈਗੇ।
ਹਾਂਜੀ।
ਆਪਾਂ ਜੋ ਜੋ ਵਿਕਾਸ ਕੀਤਾ ਆਪਣਾ ਵਿਨਾਸ਼ ਕਰ ਲਿਆ। ਪਰਮਾਣੂ ਬੰਬ ਕਿੰਨੇ ਬਣਾਏ? ਬਣਾਏ ਦੇ ਇਨਸਾਨ ਨੇ ਹੀ ਆ, ਤੇ ਮਰਨਾ ਕਿੰਨੇ ਆ?
ਇਨਸਾਨਾਂ ਨੇ, ਇਨਸਾਨਾਂ ਨੇ।
ਇਨਸਾਨਾਂ ਨੇ ਮਰਨਾ। ਇਸ ਕਰਕੇ ਜਿੰਨਾ ਜਿੰਨਾ ਆਪਾਂ ਵਿਕਾਸ ਕਰ ਰਹੇ ਹਾਂ ਨਾ, ਉਹਨਾਂ ਨੂੰ ਆਪਾਂ ਵਿਨਾਸ਼ ਕਰ ਲਿਆ। ਪਹਿਲਿਆਂ ਜ਼ਮਾਨਾ ਦੇ ਵਿੱਚ ਪੋਲਿਊਸ਼ਨ ਕੁਛ ਨਹੀਂ।
ਜੀ।
ਪੰਜ ਪੰਜ ਛੇ ਛੇ, ਤੁਹਾਡੇ ਆਪਣੇ ਡੈਡੀ ਨੂੰ ਦਾਦੇ ਨੂੰ ਪੁੱਛ ਕੇ ਵੇਖੀ, ਤੁਹਾਡੇ ਪੰਜ ਛੇ ਭਰਾ ਹੋਣਗੇ ਉਹਨਾਂ ਦੇ।
ਜੀ।
ਵੱਡਾ ਪਰਿਵਾਰ ਹੁੰਦਾ ਸੀ, ਸਬਰ ਸੰਤੋਖ ਹੁੰਦਾ ਸੀ, ਧੀਰਜ ਹੁੰਦਾ ਸੀ। ਅੱਜ ਕੱਲ੍ਹ ਤੇ ਲਾਟਾਂ ਬਲਦੀਆਂ ਹਜ਼ਾਰ ਹੀਟਰ ਦੀਆਂ। ਉਹ ਕਹਿੰਦਾ ਤੂੰ ਮੈਨੂੰ ਗੱਲ ਕਹਿ ਕੇ ਜਾਏਗਾ ਕਿੱਥੇ? ਸੁਖੀ ਹੋਣ ਦਾ ਇੱਕੋ ਹੀ ਜਰੀਆ ਹੈਗਾ ਜੇ, ਉਹਦੇ ਭਾਣੇ ਵਿੱਚ ਰਹਿਣਾ, ਹੁਕਮ 'ਚ ਰਹਿਣਾ, ਗਿਆਨ ਪੜ੍ਹਨਾ, ਉਹ ਤੇ ਚੱਲਣਾ, ਆਪ ਜਪੋ ਤੇ ਅਵਰਾ ਨਾਮ ਜਪਾਓ।
ਠੀਕ।
ਇਹ ਹੱਲ ਹੈਗਾ ਜੀ ਇਹਦਾ। ਤੇ ਜੇ ਆਪਣੇ ਉੱਪਰ ਵੱਲ ਵੇਖੋਗੇ ਫਲਾਣੇ ਕੋ ਆਡੀ ਆ, ਬੀ ਐਮ ਡਬਲਯੂ ਆ, ਮੇਰੇ ਕੋਲ ਕਿਉਂ ਨਹੀਂ ਆ, ਫਿਰ ਨਹੀਂ ਸੁਖੀ ਹੋ ਜਾਣਾ। ਫੁੱਟਪਾਥ ਤੇ ਕਈ ਭੁੱਖੇ ਸੌਂਦੇ ਆ, ਕਈਆਂ ਨੂੰ ਕੋਹੜ ਪਿਆ, ਉਹ ਵੀ ਤੇ ਵਿਚਾਰੇ ਝੁੱਗੀਆਂ ਝੌਂਪੜੇ ਵਾਲੇ। ਥੱਲੇ ਵੇਖ ਕੇ ਚੱਲੇਗਾ ਨਾ, ਫਿਰ ਓਕੇ ਹੋ ਜਾਏਗਾ।
ਠੀਕ।
ਕੋਸ਼ਿਸ਼ ਕਰਿਆ ਕਰੋ ਪੰਦਰਾਂ ਵੀਹ ਦਿਨ ਸ਼ਮਸ਼ਾਨ ਘਾਟ ਜਾਇਆ ਕਰੋ, ਪੰਦਰਾਂ ਮਿੰਟ ਅੱਖਾਂ ਬੰਦ ਕਰਕੇ ਬਿਹਾ ਕਰੋ।
ਠੀਕ।
ਦਿਮਾਗ ਉਸ ਟਾਈਮ ਤੇ ਜੋ ਸਵਾਲ ਜਵਾਬ ਹੋਣਗੇ ਨਾ, ਉਹ ਤੁਹਾਡੀ ਆਤਮਾ ਬੋਲੇਗੀ। ਉਹ ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਦਨ ਭੈ ਦਿਨ ਪਾਇਆ। ਏਕੋ ਨਾਮ ਹੁਕਮ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਜੈ ਜੈ ਭਾਣਾ ਤੈ ਤੈ ਰਾਖੇ ਨਾਨਕ ਸਭ ਕੁਛ ਪ੍ਰਭ ਕੇ ਹੱਥ।
ਸੁਖੀ ਵਾਸਤੇ ਨਹੀਂ ਕਰਨਾ, ਆਪਾਂ ਉਹਦਾ ਹੁਕਮ 'ਚ ਰਹਿਣਾ। ਆਪਾਂ ਮੰਗਣਾ ਕੀ ਆ? ਮੰਗਣ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ, ਕਿਉਂਕਿ ਮੈਨੂੰ ਬੋਲਿਆ ਸਭ ਕੁਝ ਜਾਣਦਾ ਉਹਦੇ, ਉਹਨੂੰ ਪਤਾ ਹੀ ਆ। ਮਾਰੇ ਨਾ ਰਾਖੇ ਅਵਰ ਨਾ ਕੋਈ, ਸਰਬ ਜੀਆਂ ਕਾ ਰਾਖਾ ਸੋਏ। ਉਹ ਕਹਿੰਦੇ ਤੂੰ ਕਿਉਂ ਸੋਚਿਆ ਕਰਦਾ, ਤੂੰ ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ। ਕਹਿੰਦੇ ਤੂੰ ਮੈਨੂੰ ਸਮਝ, ਕਿਹਨੂੰ ਸਮਝ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਆ ਨਾਮ, ਇੰਨੀ ਕੁਦਰਤ ਬਣਾਈ ਆ, ਆਪਾਂ ਸਿਰਫ ਉਹਨੂੰ ਸਮਝਣਾ ਵਾ ਬਸ। ਪ੍ਰਾਣੀ ਇੱਕੋ ਨਾਮ ਤੇ ਆਓ, ਇਹ ਚੀਜ਼ਾਂ ਤੇ ਫਿਰ ਆਪੇ ਸੁਖੀ ਹੋਏ ਨਾ।
ਉਹੀ।
ਆਪਾਂ ਇੱਛਾ ਪਾ ਲੈਂਦੇ ਆ, ਲੋੜ ਤੱਕ ਸੀਮਤ ਰਹੀਏ। ਜਦੋਂ ਤੁਹਾਡੀ ਇੱਛਾ ਆ ਜਾਏਗੀ ਨਾ, ਹੁਣ ਮੰਨ ਲਓ ਮੇਰੇ ਕੋਲ ਸੱਤ ਪ੍ਰਾਪਰਟੀਆਂ, ਮੈਂ ਕਹਾਂ ਯਾਰ ਹੁਣ ਅੱਠਵੀਂ ਵੀ ਝਗੜੇ ਵਾਲੀ ਲੈ ਲਾ, ਨੌਵੀਂ ਵੀ ਲੈ ਲਾ, ਉੱਥੇ ਮੈਂ ਮਰਿਆ।
ਹੂੰ। ਠੀਕ ਹੈ।
ਇਹ ਚੀਜ਼ਾਂ ਮੇਨ ਜਿਹੜਾ ਇਹ ਹੁਕਮ 'ਚ ਰਹਿਣਾ ਤੇ ਭਾਣੇ 'ਚ ਰਹਿਣਾ ਤੇ ਉਹਦਾ ਸਬਰ ਸੰਤੋਖ ਵਿੱਚ ਰਹਿਣਾ ਕਿ ਬਸ ਜੋ ਮਿੱਸੀ ਰੋਟੀ ਮਿਲੀ ਨਾ, ਜੋ ਹੈਗਾ ਮੈਂ ਸੁਖੀ ਹਾਂ।
ਠੀਕ ਹੈ।
ਇੰਨਾ ਹੀ ਸ਼ੁਕਰ ਕਰੋ ਕਿ ਮੈਂ ਚੁਰਾਸੀ ਲੱਖ ਜੂਨ ਤੋਂ ਬਾਅਦ ਮੈਨੂੰ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਤੇ ਜਿੱਦਣ ਆਪਾਂ ਨੂੰ ਇਹਦੀ ਵੈਲਿਊ ਨਾ ਪਤਾ ਲੱਗਿਆ, ਸਮਝਣਾ ਕੀ ਆ, ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਆਪਣਾ ਮੂਲ ਤੇ ਪਛਾਣੀਏ ਕਿ ਆਪਾਂ ਹੈਗੇ ਕੀ ਆ।
ਮੂਲ ਪਛਾਣ।
ਬਾਕੀ ਉਹ ਚੀਜ਼ਾਂ ਕਈ ਕਹਿੰਦੇ ਅਗਲਾ ਜਨਮ ਸਵਾਰ ਲਓ ਐਦਾਂ, ਉਹ ਕਹਿੰਦੇ ਆ ਵੀ ਸਭ ਕੁਝ ਇੱਥੇ ਹੀ ਆ। ਕਹਿੰਦੇ ਪਿਤਾ ਕਾ ਜਨਮ ਕਿਆ ਜਾਣੇ ਪੂਤ, ਤੈਨੂੰ ਤੇ ਆਪਣੇ ਪਿਓ ਦਾ ਨਹੀਂ ਪਤਾ ਕਦੋਂ ਜੰਮਿਆ ਹੈ। ਨਰਕ ਸੁਰਗ ਫਿਰ ਫਿਰ ਅਵਤਾਰ।
ਸਹੀ।
ਹਾਂਜੀ, ਤੁਸੀਂ ਕਰਨਾ ਕੋਈ, ਤੁਹਾਡੇ ਬੜੇ ਸਵਾਲ ਹੁੰਦੇ ਆ।
ਉਸਤਾਦ ਜੀ, ਬੜਾ ਇਹ ਮੁੱਦਾ ਹੀ ਹੈਗਾ ਇੱਕ ਹਿਸਾਬ ਦਾ ਵੀ ਮੀਟ ਖਾਣਾ ਚਾਹੀਦਾ ਆ ਜਾਂ ਨਹੀਂ ਖਾਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਨਾ ਮੈਂ ਮੰਜੀ ਸਾਹਿਬ ਇੱਕ ਵਾਰੀ ਮਸਕੀਨ ਸਾਹਿਬ ਵੀ ਸੁਣਿਆ ਸੀ, ਬੜਾ ਵਧੀਆ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆਉਂਦਾ ਵਾ।
ਠੀਕ।
ਉਹ ਕਹਿੰਦੇ ਵੀ ਸੁਨੇਹੇ ਕਹਿੰਦਾ ਮੀਟ ਖਾਣਾ ਪਾਪ ਆ, ਸਰਬਜੀਤ ਕਹਿੰਦਾ ਖਾ ਲੈਣਾ ਚਾਹੀਦਾ। ਉਹ ਕਹਿੰਦੇ ਵੀ ਦੋਵੇਂ ਮੂਰਖ ਜੇ।
ਠੀਕ ਹੈ ਜੀ।
ਕਹਿੰਦੇ ਮਾਸ ਮਾਸ ਕਰ ਮੂਰਖ ਝਗੜਿਆ, ਗਿਆਨ ਧਿਆਨ ਨਹੀਂ ਜਾਣਿਆ, ਕੌਣ ਮਾਸ ਕੌਣ ਸਾਕ ਆਵੇ, ਇਸਮੇ ਪਾਪ ਸਮਾਨੇ। ਕਹਿੰਦੇ ਜਿੰਨੀ ਦੇਰ ਤੱਕ ਤੁਸੀਂ ਬਹਿਸ ਰਹੇ ਜੇ, ਇਹ ਕਹਿੰਦਾ ਮੀਟ ਖਾਣਾ ਚਾਹੀਦਾ, ਤੂੰ ਕਹਿੰਦਾ ਨਹੀਂ ਖਾਣਾ ਚਾਹੀਦਾ। ਇਹੋ ਦੋ ਸਾਲ ਪੰਜ ਸਾਲ ਗਿਆਨ ਪੜ੍ਹਿਆ ਹੁੰਦਾ ਤੇ ਤੁਹਾਡਾ ਵਿਸ਼ਾ ਸਾਰਾ ਕਲੀਅਰ ਹੋ ਜਾਣਾ।
ਹੂੰ।
ਸਮਝ ਆਈ ਕਿ ਨਹੀਂ ਆਈ?
ਹਾਂਜੀ।
ਕੀ ਸਮਝ ਆਈ?
ਅਸੀਂ ਬਹਿਸ ਵਿੱਚ ਨਹੀਂ ਪੈਣਾ, ਅਸੀਂ ਗਿਆਨ ਨੂੰ ਵਿਚਾਰਨਾ ਤੇ ਉਹਨੂੰ ਗਿਆਨ ਨੂੰ ਲੈਣਾ ਆ।
ਤੁਹਾਨੂੰ ਸਾਰਾ ਕੁਝ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ, ਤੁਹਾਡੇ ਸਵਾਲ ਜਵਾਬ ਸਾਰੇ ਕਲੀਅਰ ਆ, ਪਰ ਕਰਨਾ ਕੀ ਪੈਣਾ?
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਗਿਆਨ ਮਨ ਪ੍ਰਗਾਸ।
ਇੱਕ ਹੁੰਦਾ ਪ੍ਰਕਾਸ਼, ਆਹ ਵੇਖੋ ਹਨੇਰਾ ਆ ਗਿਆ, ਆਹ ਲਾਈਟ ਹੈਗੀ ਪ੍ਰਕਾਸ਼ ਜਾਲੀ, ਜਿੱਥੇ ਪ੍ਰਕਾਸ਼ ਆਏਗਾ ਨਾ ਉੱਥੇ ਜਿਹੜੀ ਤੁਹਾਡੀ ਜੋਤ ਆ।
ਪ੍ਰਗਾਸ। ਠੀਕ ਹੈ ਜੀ।
ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਏ, ਮਾਟੀ ਮਾਟੀ ਹੋਈ ਹੈ।
ਇਹਦਾ ਮਤਲਬ ਉਸਤਾਦ ਜੀ ਫਿਰ ਮਤਲਬ ਖਾ ਖਾ ਲੈਣਾ ਚਾਹੀਦਾ ਵਾ ਜੇ ਮਨ ਕਰੇ ਤੇ?
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਕਲੀਅਰ ਆ।
ਜੀ।
ਉਹ ਕਹਿੰਦੇ ਆ ਵੀ ਤੂੰ ਪਾਪ ਕੀ ਹੈਗਾ ਵਾ ਕਿ ਇਹਦਾ ਹੱਕ ਖਾਣਾ ਮਨਾ ਵਾ।
ਜੀ।
ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਕਿ ਇਹਦਾ ਹੱਕ ਨਹੀਂ ਖਾਣਾ, ਉਹ ਪਾਪ ਆ, ਉਹ ਗਲਤ ਆ।
ਠੀਕ ਹੈ ਜੀ।
ਜੇ ਤੁਹਾਨੂੰ ਕੋਈ ਚੀਜ਼ ਚੰਗੀ ਲੱਗਦੀ ਆ ਖਾ ਲਓ, ਨਹੀਂ ਲੱਗਦੀ ਤੇ ਨਾ ਖਾਓ। ਇਹ ਤੁਹਾਡੀਆਂ ਸਰੀਰ ਦੀਆਂ ਲੋੜਾਂ ਹੈਗੀਆਂ। ਆਤਮਾ ਦੀ ਖੁਰਾਕ ਗਿਆਨ ਆ,
ਹੂੰ।
ਇਹ ਸਰੀਰ ਦੀ ਲੋੜ ਆ। ਕੋਈ ਤੁਹਾਡੇ ਆਰਬੀਸੀ ਬਣ ਗਏ, ਕੋਈ ਡਬਲਯੂਬੀਸੀ ਬਣ ਗਏ, ਕੋਈ ਨਿਊਟ੍ਰੋਫਿਲ, ਲਿੰਫੋਸਾਈਟ, ਇਓਸਿਨੋਫਿਲ, ਬੇਸੋਫਿਲ, ਇਦਾਂ ਵਾਟਐਵਰ ਹੋਰ ਕਿੰਨੇ ਸੈੱਲ ਬ੍ਰੇਨ ਦੇ ਆ, ਕੋਈ ਯੂਰਿਨ ਆ ਗਿਆ, ਕੋਈ ਪਸ ਸੈੱਲ ਬਣ ਗਏ, ਕੋਈ ਸਟੂਲ ਬਣ ਗਿਆ। ਪਰ ਜਿਹੜੀ ਸਾਡੀ ਆਤਮਾ ਦੀ ਖੁਰਾਕ ਆ ਉਹ ਸਾਡਾ ਗਿਆਨ ਆ।
ਠੀਕ ਹੈ।
ਇਹਦੇ ਵਿੱਚ ਨਹੀਂ ਆਪਾਂ ਪੈਣਾ, ਮੂਰਖ ਨਾਲ ਨਾ ਉਲਝੀ, ਇਹਦੇ ਵਿੱਚ ਨਹੀਂ ਪੈਣਾ। ਜੇ ਕਿਸੇ ਨੂੰ ਜਿਹੜੀ ਚੀਜ਼ ਚੰਗੀ ਲੱਗਦੀ, ਹਾਂ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਇਹ ਮਨਾ ਕੀਤਾ। ਇਹੋ ਜਿਹੀ ਚੀਜ਼ ਦਾ ਸੇਵਨ ਨਹੀਂ ਕਰਨਾ ਜਿਹਦੇ ਨਾਲ ਤੁਹਾਡਾ ਤਨ ਰੋਗੀ ਹੋਏਗਾ ਤੇ ਨਾਲ ਮਨ ਰੋਗੀ ਹੋਏਗਾ।
ਮਨ ਰੋਗੀ ਹੋਏਗਾ। ਠੀਕ ਹੈ।
ਫਿਰ ਤੁਸੀਂ ਭਟਕੋਗੇ, ਬਿਮਾਰੀ ਲੱਗੂਗੀ, ਬੀਪੀ ਹਾਈ ਹੋਏਗਾ, ਲੋ ਹੋਏਗਾ, ਡਾਇਬੀਟਿਸ ਹੋਏਗੀ, ਕੈਂਸਰ ਹੋਏਗੀ, ਇਹ ਚੀਜ਼ਾਂ ਹੋਏਗੀਆਂ, ਤੁਸੀਂ ਅਪਸੈਟ ਹੋ ਜਾਓਗੇ, ਅਪਸੈਟ ਹੋ ਜਾਓਗੇ, ਤੁਹਾਡੀ ਮੌਤ ਹੋ ਜਾਏਗੀ।
ਸਹੀ।
ਭਾਵੇਂ ਕਿ ਕਹਿੰਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਚੀਜ਼ ਵੱਖਰਾ।
ਹਾਂਜੀ।
ਮਾਰੇ ਨਾ ਰਾਖੇ ਅਵਰ ਨਾ ਕੋਈ, ਸਰਬ ਜੀਅ ਕਾ ਰਾਖਾ ਸੋਏ, ਉਹ ਉਹਦੇ ਹੱਥ 'ਚ ਹੈਗਾ। ਪਰ ਸਾਡੇ ਕੋਲ ਦਿਮਾਗ ਆ, ਆੜੇ ਸੱਪ ਥੋੜੀ ਆਪਣੇ ਬੱਚੇ ਖਾਣੇ ਆ।
ਜੀ।
ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੀ ਚੀਜ਼ ਖਾਣੀ ਕਿਹੜੀ ਨਹੀਂ। ਫਿਰ ਪੀਣ ਤੋਂ ਕੀ ਮਨਾ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਆਪਣਾ ਪੁਰਾਣਾ ਪਛਾਣੀ ਖਸਮੋਂ ਧੱਕੇ ਖਾਏ।
ਜੀ।
ਜੇ ਪੰਜ ਕੱਪ ਚਾਹ ਪੀ ਲਓ ਬੁੱਧ ਭ੍ਰਿਸ਼ਟ ਹੋ ਗਈ, ਉਹ ਵੀ ਗਲਤ ਆ। ਮਤਲਬ ਕਿ ਇਹੋ ਜਿਹੀ ਚੀਜ਼ ਪੀਣ ਖਾਣ ਦਾ ਨਸ਼ਾ ਨਹੀਂ ਕਰਨਾ ਜਿਹਨੂੰ ਤੁਸੀਂ ਆਪਣੀ ਮਾਂ ਨੂੰ ਮਾਂ ਨਾ ਸਮਝੋ, ਭੈਣ ਨੂੰ ਭੈਣ ਨਾ ਸਮਝੋ ਤੇ ਬੇਟੀ ਨੂੰ ਬੇਟੀ ਨਾ ਸਮਝੋ। ਇਹ ਚੀਜ਼ਾਂ ਦੀ ਮਨਾ ਕੀਤੀ ਆ। ਬਾਕੀ ਇਹ ਸਾਰਾ ਕੁਝ ਤੁਹਾਡੇ ਆਸਾ ਦੀ ਵਾਰ ਵਿੱਚ ਕਲੀਅਰ ਆ। ਜੇ ਤੇ ਦਾਣੇ ਅੰਨ ਕੇ
ਜੀਆਂ ਬਾਝ ਨਾ ਕੋਈ।
ਪਹਿਲਾ ਪਾਣੀ ਜੀਓ, ਪਹਿਲੇ ਪਾਣੀ ਜੀਓ।
ਜੀਵ ਹੈ। ਸਹੀ ਹੈ।
ਜਿਉਂ ਜਿਉਂ ਗੁਰੂ ਗ੍ਰੰਥ ਸਾਹਿਬ ਪੜ੍ਹੀ ਜਾਓਗੇ, ਚੱਲੀ ਜਾਓਗੇ। ਜਿਹ ਮਾਰਗ ਪੰਡਤ ਗਏ ਪਾਸੇ ਪੜੀ ਬਹੀਰ, ਇੱਕ ਅਵਗਤ ਕਾਟੀ ਰਾਮ ਕੀ ਤੈ ਚੜ ਰਹਿਓ ਕਬੀਰ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਾਣ। ਸੱਚ ਵਾਲੇ ਬੰਨੇ ਭਾਜੀ ਲੈਣਾ ਨਹੀਂ ਹੈਗੀਆਂ, ਝੂਠ ਵਾਲੇ ਬੰਨੇ ਵਾਧੂ ਲੈਣਾ। ਇਹਦਾ ਤੁਹਾਡੇ ਸਾਰੇ ਹਾਲ ਵੀ ਪੜ੍ਹੇ ਲਿਖੇ ਐਜੂਕੇਟਡ ਵਧੀਆ ਸਿੰਘ ਸਰਦਾਰ ਸੂਰਮੇ ਜੇ, ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਡਾ ਸਾਰਾ ਕੁਝ ਹੀ ਕਲੀਅਰ ਹੋ ਜਾਣਾ। ਇਹ ਚੀਜ਼ ਆਪਾਂ ਬਹਿਸ ਨਹੀਂ ਕਰਨੀ।
ਜੀ।
ਇਹ ਸਰੀਰ ਦੀ ਲੋੜ ਆ, ਆਤਮਾ ਦੀ ਲੋੜ ਜਿਹੜੀ ਤੁਹਾਡੀ ਆਤਮਾ ਦੀ ਖੁਰਾਕ ਆ ਉਹ ਤੁਹਾਡਾ ਗਿਆਨ ਹੈ।
ਠੀਕ ਹੈ। ਬ੍ਰਹਮ ਗਿਆਨੀ ਕਾ ਭੋਜਨ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ ਆ, ਸਾਰਾ ਤੈਨੂੰ ਆਉਂਦਾ। ਤੂੰ ਜਾਣ ਕੇ ਤੁਸੀਂ ਤੇ ਆਪ ਐਡੇ ਵੱਡੀਆਂ ਸਟੇਜਾਂ ਲਾਉਂਦੇ ਜੇ, ਹੋਰ ਕੋਈ ਦੱਸੋ, ਆਪਾਂ ਅੱਜ ਵਲੌਗ ਬਣ ਰਿਹਾ ਵੈ।
ਤੁਹਾਡੇ ਕੋਲ ਸਿੱਖੇ ਬੜੀ ਇੱਕ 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 ਉਸਤਾਦ ਜੀ ਆਪਣਾ ਮਨ ਚ ਬੜਾ ਆਉਂਦਾ, ਅੱਜ ਕੱਲ੍ਹ ਦੇ ਜਿਵੇਂ ਨਿਊ ਜਨਰੇਸ਼ਨ ਇਹ ਸਾਰੀ ਗੱਲਾਂ ਕਰਦੇ ਆ ਆਪਸ 'ਚ, ਯਾਰ ਸਕਸੈਸਫੁਲ ਹੋਣਾ, ਸਕਸੈਸਫੁਲ ਹੋਣਾ। ਇਹ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇੱਕ ਸਫਲ ਚੰਗੀ ਸਫਲਤਾ ਦੀ ਪਰਿਭਾਸ਼ਾ ਕੀ ਹੈ, ਕਿ ਸਕਸੈਸਫੁਲ ਹੋਣਾ ਕਿਹੜੇ ਮਾਇਨੇ 'ਚ ਹੋਣਾ, ਪਰਿਭਾਸ਼ਾ ਕੀ ਹੈ ਸਫਲ ਹੋਣ ਦੀ?
Slow steady win the race.
ਠੀਕ ਹੈ ਜੀ।
ਜਿੱਥੇ ਕਾਹਲਾ ਪਾਓਗੇ, ਤੇਜ਼ ਚੱਲੋਗੇ, ਠੋਡਾ ਵੱਜੂਗਾ। ਹੁਣ ਮੈਂ ਕਹਾਂ ਕਿ ਮੇਰਾ ਡੌਲਾ ਵੀਹ ਇੰਚ ਆ, ਮੈਂ ਇਹਨੂੰ ਮਹੀਨੇ 'ਚ ਬਾਈ ਕਰਨਾ, ਕਿੱਦਾਂ ਦਸ ਹੋਏਗਾ?
ਜੀ। ਗਲਤ ਤਰੀਕੇ ਨਾਲ।
ਗਲਤ ਤਰੀਕੇ ਨਾਲ। ਸਾਖੀ ਇੱਕ ਸਿੱਖਿਆ ਵਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੈਂਤੀ ਮਹਾਂਪੁਰਖ, ਸਟੈਂਪ ਤੇ ਮੋਹਰ ਲਾਈ ਉਹਨਾਂ।
ਜੀ।
ਇਹਦੇ ਵਿੱਚ ਤੁਹਾਡੀ ਲੜਾਈ ਝਗੜਾ ਨਹੀਂ ਹੋਏਗਾ।
ਹੂੰ।
ਜਿੰਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਰਹੋਗੇ, ਸ਼ਬਦ ਗੁਰੂ 'ਚ ਰਹੋਗੇ, ਓਨੇ ਤੁਹਾਡੇ ਜਿਹੜੇ ਕੁਐਸਚਨ ਆ ਸਾਰੇ ਕਲੀਅਰ ਹੋਣਗੇ ਤੇ ਤੁਸੀਂ ਤਰਕ 'ਚ ਨਹੀਂ ਪਾਓਗੇ।
ਕਲੀਅਰ ਹੋ ਜਾਣਗੇ। ਫਰਕ ਨਹੀਂ ਪਿਆ।
ਜਿਹੜਾ ਬੰਦਾ ਅਨਪੜ੍ਹ, ਚਲੋ ਉਹਨੇ ਸਤਨਾਮ ਵਾਹਿਗੁਰੂ ਕਰਨਾ ਜਾਂ ਕੁਛ, ਕੋਈ ਗੱਲ ਨਹੀਂ। ਹੁਣ ਆਪਾਂ ਤੇ ਪੜ੍ਹੇ ਲਿਖੇ ਨਾ, ਆਪਾਂ ਤੇ ਪੜ੍ਹ ਸਕਦੇ ਨਾ, ਤੇ ਜੇ ਆਪਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ ਲੱਦੀ ਜਾਣੀ ਆ, ਫਿਰ ਕੋਈ ਨਹੀਂ ਪਤਾ।
ਹਾਂਜੀ।
ਸਹਿਜ ਸੁਭਾਏ ਹੋਵੇ ਸੋ ਹੋਏ, ਕਰਨੇ ਹਾਰ ਪਛਾਨੇ ਸੋਏ। ਹੌਲੀ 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 ਗੁਰਬਾਣੀ ਨੂੰ ਹੌਲੀ ਹੌਲੀ ਪੜ੍ਹੋ।
ਠੀਕ ਹੈ।
ਜਿਹੜੇ ਤੁਸੀਂ ਪੜ੍ਹੇ ਲਿਖੇ ਮੁੰਡੇ ਨਾ, ਤੁਹਾਡੇ ਅਰਥ ਵੀ ਆਪੇ ਹੀ ਹੋਏ ਨੇ। ਹੁਣ ਵੇ ਮੈਂ ਪੜ੍ਹਨ ਲੱਗਾ, ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਮੈਂ ਕਾਹਲੀ ਕਾਹਲੀ ਪੜ੍ਹ ਗਿਆ। ਹੁਣ ਮੈਂ ਬੋਲਾਂ ਸੁਣਿਆ, ਕਹਿੰਦੇ ਪਹਿਲੇ ਸੁਣਨਾ ਵਾ, ਮੰਨਿਆ ਫਿਰ ਮੰਨਣਾ ਵਾ, ਭਾਉ ਕਹਿੰਦੇ ਚਾਅ ਵੀ ਤਾਂ ਚਾਹੀਦਾ ਨਾ।
ਹਾਂ। ਜੀ।
ਮੈਂ ਬੱਚੇ ਨੂੰ ਪੜ੍ਹਾ ਰਿਹਾ, ਬੱਚਾ ਸ਼ਰਾਰਤਾਂ ਕਰ ਰਿਹਾ, ਲਗਨ ਨਹੀਂ ਲੱਗੀ, ਇੰਟਰਸਟ ਨਹੀਂ ਬਣਿਆ, ਬੱਚੇ ਨੇ ਕੁਝ ਸਿੱਖਣਾ ਨਹੀਂ ਹੈ।
ਹੂੰ। ਹੂੰ।
ਉਹ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ, ਰਹਿਤ ਪਿਆਰੀ ਮੁੜ ਕੋ ਸਿੱਖ ਪਿਆਰਾ ਨਾਹੀ।
ਗੁਰ ਵਿਚਾਰ। ਸਿੱਖ ਪਿਆਰਾ ਨਾਹੀ।
ਸੁਣਿਆ ਮੰਨਿਆ ਮਨ ਕੀਤਾ ਭਾਉ, ਕਹਿੰਦੇ ਅੰਤਰ, ਇੰਟਰਨਲ ਗੱਲ ਆ ਗਈ, ਅੰਤਰਗਤ ਤੀਰਥ ਮਲ ਨਾਉ।
ਆਹੋ। ਜੀ।
ਕਿਹੜਾ ਤੀਰਥ? ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਆਪਣੇ ਅੰਦਰ ਹੀ ਆ ਜਿਹੜਾ ਆਪਾਂ ਗੰਦ ਭਰਿਆ, ਗਲਤ ਚੀਜ਼ਾਂ, ਮੰਨ ਲਓ ਮੋਬਾਈਲ ਤੇ ਗੰਦ ਵੇਖਣਾ, ਉਹਨੂੰ ਦਿਮਾਗ ਨੂੰ ਮਨ ਨੂੰ ਗਲਤ ਵਾਲੇ ਬੰਨੇ ਰੱਖਣਾ, ਫਿਰ ਤੇ ਜੈਸੀ ਮੱਤ ਦੇ ਤੈਸਾ ਪ੍ਰਕਾਸ਼, ਉਦਾਂ ਦਾ ਗਾੜੀ ਫਿਰ ਅਕਲ ਆਉਣੀ ਆ।
ਐਸਾ ਪ੍ਰਕਾਸ਼। ਜੀ।
ਹੁਣ ਜੇ ਤੁਸੀਂ ਬੱਚੇ ਕੇ ਨਿੱਕੇ ਨੂੰ ਗਾਲਾਂ ਸਿਖਾ ਦੋਗੇ ਤਾਂ ਉਹਨੇ ਵੱਡੇ ਹੋ ਕੇ ਗਾਲਾਂ ਹੀ ਕੱਢਣੀਆਂ, ਤੇ ਜੇ ਉਹਨੂੰ ਤੁਸੀਂ ਗੁਰਬਾਣੀ ਵਾਲੇ ਬੰਨੇ ਲਾ ਦੋਗੇ, ਉਹਨੇ ਗੁਰਬਾਣੀ ਵਾਲੇ ਬੰਨੇ ਲੱਗ ਜਾਣਾ।
ਜੀ।
ਜੇ ਛੋਟੇ ਹੁੰਦੇ ਨੂੰ ਬੋਡੀ ਬਿਲਡਰ ਸ਼ੁਰੂ ਕਰ ਦੋਗੇ ਤੇ ਉਹਨੇ ਅਠਾਰਾਂ ਸਾਲ 'ਚ ਬੋਡੀ ਬਿਲਡਰ ਬਣ ਜਾਣਾ। ਇਹ ਸਾਰੀ ਜੀਵਨ ਜਾਂਚ ਆ। ਅਸੀਂ ਜ਼ਿੰਦਗੀ ਮੈਂ ਤਾਂ ਹੀ ਕੈਪਸ਼ਨ ਲਿਖਦੇ ਨਾ, ਜ਼ਿੰਦਗੀ ਕੱਟ ਰਹੇ ਆ, ਜੀ ਨਹੀਂ ਰਹੇ।
ਜੀ ਨਹੀਂ ਰਹੇ।
ਉਹ ਜੀਵਨ ਜਾਂਚ ਸਾਰੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ ਆ।
ਗੁਰੂ ਗ੍ਰੰਥ ਸਾਹਿਬ ਜੀ।
ਏਕ ਪਿਤਾ ਏਕ ਸਕੇ ਹਮ ਬਾਰਕ ਹੈਗੇ ਆ। ਆਪਾਂ ਰੋਜ਼ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਆਪਣਾ ਵੇਖੋ ਆਪਣਾ ਕਿੰਨਾ ਬੈਰ ਵਿਰੋਧ, ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ ਆਉ ਜੁਗਤ ਬਿਆਨੇ ਕੇ ਜਨਮ, ਆਪਾਂ ਸਾਰੇ ਬੈਰ ਵਿਰੋਧ ਕਰ ਲਏ ਆ। ਇਹ ਚੀਜ਼ਾਂ ਇਹ ਸਾਰੇ ਤੁਹਾਡੇ ਸਵਾਲ ਗੁਰੂ ਗ੍ਰੰਥ ਸਾਹਿਬ ਵਿੱਚ ਹੈਗੇ ਆ। ਇਸ ਬਹਿ 'ਚ ਨਹੀਂ ਪੈਣਾ। ਹਾਂ, ਉਹ ਚੀਜ਼ ਦਾ ਸੇਵਨ ਨਹੀਂ ਕਰਨਾ ਜਿਹਦੇ ਨਾਲ ਤੁਹਾਡੀ ਮੱਤ ਵਿੱਚ ਰਤਨ ਜਵਾਹਰ ਮਾਣਕ ਖਤਮ ਹੋਣ ਤੇ ਗੰਦ ਆਵੇ।
ਠੀਕ ਹੈ।
ਜਪਜੀ ਸਾਹਿਬ ਦੇ ਵਿੱਚ ਵੇਖ ਲਓ ਕਿੱਡਾ ਵਧੀਆ ਹਾਲ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਹਿਤਾ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਸੋਮੇ ਪੜੋਗੇ ਅਰਥ ਨਹੀਂ ਹੋਣਗੇ, ਥੋੜਾ ਜਿਹਾ ਠਹਿਰਾਵੇ।
ਸੋ ਮੈਂ।
ਸੋ ਮੈਂ ਮੈਨੂੰ ਵਿਸਰ ਨਾ ਜਾਈ, ਜਿੱਥੇ ਵਿਸਰ ਗਿਆ ਉੱਥੇ ਤੁਹਾਡੀ ਬੁੱਧ ਭ੍ਰਿਸ਼ਟ ਹੋ ਜਾਣੀ ਹੈ। ਪਰ ਮਿਲਣਾ ਕਿੱਦਾਂ ਉਹਨੇ, ਹੁਕਮ 'ਚ ਕਿੱਦਾਂ ਆਉਣਾ? ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਮੁਖ ਉਜਲੇ ਹੁੰਦੇ ਆ। ਇਹੋ ਵਪਾਰ ਵਿਰਲਾ ਵਪਾਰੀ, ਨਾਨਕ ਤਾਂ ਕੇ ਸਦ ਬਲਿਹਾਰੇ। ਉਹ ਫਿਰ ਬਲਿਹਾਰੇ ਜਾਂਦਾ। ਹੋਰ ਕੋਈ ਫਿਰ ਆਪਾਂ ਲੰਬਾ ਹੋ ਜਾਣਾ ਬਲੌਗ।
ਇੱਕ ਉਸਤਾਦ ਜੀ ਆਪਣਾ ਲਾ ਲਓ ਤੁਹਾਨੂੰ ਤੰਗ ਹੀ ਕਰਨ ਆ, ਪਰ ਇੱਕ ਕੁਐਸਚਨ ਬੜੇ ਮਨ ਚ ਆਉਂਦਾ ਜੇ ਕਿ ਜਿਵੇਂ ਮੇਰਾ ਸਰੀਰ ਹੈ, ਮੈਨੂੰ ਇੱਕ ਸਾਲ ਹੋ ਗਿਆ ਐਕਸਰਸਾਈਜ਼ ਕਰਦੇ, ਪਰ ਮੇਰਾ ਸਰੀਰ ਤੁਹਾਡੇ ਮੁਕਾਬਲੇ ਇੱਕ ਪਰਸੈਂਟ ਅੱਧਾ ਪਰਸੈਂਟ ਵੀ ਨਹੀਂ ਗਾ, ਮੈਂ ਜੰਮਿਆ ਵੀ ਨਹੀਂ, ਪਰ ਤੁਹਾਡੇ ਵਿੱਚ ਠਹਿਰ ਸੁਭਾਅ ਸਹਿਣਸ਼ੀਲਤਾ ਬੜੀ ਹੈ। ਮੈਂ ਜਿਵੇਂ ਹੁਣ ਇੰਸਟਾਗ੍ਰਾਮ ਤੇ ਕੋਈ ਕਮੈਂਟ ਆਪਣੇ ਖਿਲਾਫ ਵੇਖ ਲਾਂ ਪੋਸਟ ਦੇ ਥੱਲੇ ਕਿਸੇ ਥੱਲੇ, ਮੈਂ ਮਿੰਟ 'ਚ ਡੀਐਮ ਕਰਦੇ ਨਾਲ ਲੜ ਪੈਂਦਾ। ਤੁਹਾਡੇ 'ਚ ਉਹ ਠਹਿਰਾਵ, ਉਹ ਜਿਹੜਾ ਸਹਿਣਸ਼ੀਲਤਾ ਹੈਗੀ ਆ, ਉਹ ਸਹਿਜ ਭਾਵ, ਉਹ ਆਪਣੇ 'ਚ ਕਿਸ ਤਰ੍ਹਾਂ ਲੈ ਆਵਾਂ?
ਫਰੀਦ ਸਾਹਿਬ, ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਕਾਠ ਕੀ ਹੁੰਦੀ ਤੂੰ ਪੜ੍ਹਿਆ ਲਿਖਿਆ?
ਕਾਠ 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 ਹੋ ਗਈ ਲੱਕੜ।
ਲੱਕੜ। ਤੇ ਦੰਦਾਂ ਨਾਲ ਲੱਕੜ ਚਬਾਵਾਂਗੇ ਤੇ ਦੰਦ ਮਜ਼ਬੂਤ ਚਾਹੀਦੇ ਆ ਤੇ ਟਾਈਮ ਲੱਗਦਾ। ਇਹਦਾ ਅਰਥ ਇਹ ਹੈਗੇ ਆ, ਮੈਂ ਸਹੀ ਅਰਥ ਨਹੀਂ ਕਰ ਸਕਦਾ ਕਿਉਂਕਿ ਮੈਂ ਉਹਨਾਂ ਦੇ ਪੈਂਤੀ ਮਹਾਂਪੁਰਖਾਂ ਦਾ ਕੂਕਰ ਹੈਗਾ, ਬਾਕੀ ਭੁੱਲ ਚੁੱਕ ਮਾਫ। ਕਹਿੰਦੇ ਵੀ ਜਿਨ੍ਹਾਂ ਨੇ ਚੋਪੜੀਆਂ ਖਾਧੀਆਂ ਤੇ ਇੱਕ ਕਾਠ ਟਾਈਮ ਲੱਗਾ।
ਜੀ।
ਹੁਣ ਤੇਰੇ ਸਵਾਲ ਦਾ ਜਵਾਬ ਇਹ ਆ, ਇੱਕ ਬੱਤੀ ਸਾਲ ਦੀ ਮਿਹਨਤ, ਇੱਕ ਦੋ ਸਾਲ ਦੀ।
ਦੋ ਸਾਲ ਦੀ।
ਅਸੀਂ ਐਕਸਪੀਰੀਅੰਸ ਲਾਈਫ ਦੇ ਹੰਢਾਏ ਆ। ਸਾਡੇ ਸਾਹਮਣੇ ਮੁੰਡਿਆਂ ਨੇ ਝਗੜੇ ਕੀਤੇ, ਲੜਾਈਆਂ ਕੀਤੀਆਂ, ਜੇਲ੍ਹਾਂ ਹੋਈਆਂ, ਕਈ ਸੁਸਾਈਡ ਕਰਕੇ, ਤਜਰਬੇ ਜ਼ਿੰਦਗੀ ਦੇ। ਬੁੱਧੀ ਤੇਜ਼, ਮਨ ਸ਼ਾਂਤ ਤੇ ਲਹੂ ਗਰਮ ਰੱਖਣਾ ਹਮੇਸ਼ਾ। ਤਿੰਨ ਚੀਜ਼ਾਂ ਪੱਕੀਆਂ ਮਨ 'ਚ ਫਿੱਟ ਕਰ ਲਾ: ਬੁੱਧੀ ਤੇਜ਼, ਮਨ ਸ਼ਾਂਤ ਤੇ ਲਹੂ ਗਰਮ।
ਮਨ ਸ਼ਾਂਤ, ਲਹੂ ਗਰਮ।
ਜੇ ਲਹੂ ਠੰਡਾ ਹੋ ਗਿਆ ਤੇ ਬੰਦਾ ਮਰ ਗਿਆ।
ਬੰਦਾ ਮਰ ਸਹੀ।
ਤੇ ਰਾਤ ਨੂੰ ਰੋਜ਼ ਹਿਸਾਬ ਕਿਤਾਬ ਕਰਨਾ ਵਾ ਸੌਣ ਲੱਗਿਆ। ਬੰਦੇ ਖੋਜ ਦਿਲ ਹਰ ਰੋਜ਼, ਅੱਗੇ
ਨਾ ਫਿਰ ਪਰੇਸ਼ਾਨੀ ਮਾਰ।
ਨਾ ਪਰੇਸ਼ਾਨੀ ਮਾਰੇ। ਕਿੰਨਿਆਂ ਦਾ ਆਪਾਂ ਹੱਕ ਖਾਧਾ, ਕਿੰਨਿਆਂ ਨੂੰ ਗਾਲਾਂ ਕੱਢੀਆਂ, ਉਹ ਸਾਰਾ ਨੋਟ ਕਰੋ, ਉਹਨੂੰ ਨਾਲ ਦੀ ਨਾਲ ਅਪਡੇਟ ਕਰੀ ਜਾਓ। ਜਦੋਂ ਕੋਈ ਵੀ ਫੋਨ, ਕੋਈ ਵੀ ਲੈਪਟਾਪ ਅਪਡੇਟ ਕਰੀ ਜਾਓਗੇ, ਉਹਨੇ ਹੈਂਗ ਨਹੀਂ ਹੋਣਾ, ਵਾਇਰਸ ਨਹੀਂ ਹੋਣਾ, ਓਕੇ ਰਿਪੋਰਟ ਹੋਈ ਨਹੀਂ। ਇਹ ਚੀਜ਼ਾਂ ਸਾਰਾ ਜੀਵਨ ਜਾਨ ਹੈ ਪੁੱਤ ਗੁਰਬਾਣੀ। ਬਾਕੀ ਇਹ ਸੀ ਥੋੜੀ ਆਪਾਂ ਗੁਰ ਗਿਆਨ ਵਿਚਾਰ ਕੀਤੀ ਆ। ਸਦਾ ਸਦਾ ਇਹ ਭੁੱਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਬਾਕੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ। ਜੇ ਕੋਈ ਸਾਡੇ ਕੋਲ ਗੁਰਬਾਣੀ ਬੋਲਦਿਆਂ ਸ਼ਬਦ ਗੁਰੂ ਦੇ ਵਿੱਚੋਂ ਕੋਈ ਸ਼ਬਦ ਦੇ ਵਿੱਚ ਸਾਡੇ ਕੋਲ ਗਲਤੀ ਹੋ ਜਾਂਦੀ ਆ, ਆਪਾਂ ਕਲਯੁਗੀ ਜੀਵ ਆ, ਹੋ ਵੀ ਗਈਆਂ ਹੋਣਗੀਆਂ। ਤੇ ਪੈਂਤੀ ਮਹਾਂਪੁਰਖ ਸਾਧ ਸੰਗਤ ਜਿਹੜੀ ਉਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਕੀ ਫਤਿਹ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।